ਬਾਗ਼ਾਂ ਦਾ ਰਾਖਾ ਕਹਾਣੀ ਦਾ ਲੇਖਕ principal Sujan Singh ਹਨ ਤੇ ਮੁੱਖ ਪਾਤਰ ਲਾਲੂ ਸ਼ਾਹ, ਬਾਰੂ, ਬਾਰੂ ਦੀ ਮਾਂ ਅਤੇ ਭਰਜਾਈ, ਕਲਰਕਾਂ ਦਾ ਟੋਲਾ। ਇਹ ਕਹਾਣੀ ਦੇ ਵਿੱਚ ਕਹਾਣੀਕਾਰ ਨੇ ਜੋ ਸਾਨੂੰ ਵੀ ਸਿੱਖਿਆ ਦਿੱਤੀ ਆ ਉਹ ਜਾਂ ਸਾਨੂੰ ਜਿਸ ਮਸਲੇ ਵੱਲ ਧਿਆਨ ਦਵਾਇਆ ਹੈ, ਉਹ ਦੱਸਣ ਤੋਂ ਪਹਿਲਾਂ ਮੈਂ ਸਮੂਹ ਵਿਦਿਆਰਥੀਆਂ ਦਾ ਹਰਫ ਪੰਜਾਬੀ ਚੈਨਲ ਤੇ ਸਵਾਗਤ ਕਰਦੀ ਹਾਂ ਤੇ ਦੱਸਣਾ ਚਾਹਾਂਗੀ ਕਿ ਬਾਗ਼ਾਂ ਦਾ ਰਾਖਾ ਕਹਾਣੀ ਜਿਹੜੀ ਹੈ B A, B S C, B Com semester ਦੂਜਾ ਦੇ ਵਿੱਚ ਵੀਹ ਅੰਕਾਂ ਦੇ ਅਨੁਸਾਰ ਵਿਸ਼ਾ ਕਰਨਾ ਹੈ, ਜੋ ਕਿ ਲਗਭਗ ਮਤਲਬ ਕਿਸੇ ਵੀ ਤੁਹਾਡੇ ਆਨਸਰ ਸ਼ੀਟ ਜਿਹੜੀ ਹੈ ਚਾਰ ਜਾਂ ਪੰਜ ਪੰਨਿਆਂ ਤੱਕ ਤੁਸੀਂ ਇਸ ਨੂੰ ਸਮੇਟਣਾ ਹੈ। ਇਸ ਦਾ ਵਿਸ਼ਾ, ਕਹਾਣੀ ਤੁਸੀਂ ਖੁਦ ਪੜ੍ਹੋ, ਮੈਂ ਇਸ ਦੇ ਵਿਸ਼ੇ ਦੇ ਕੁਝ ਪੁਆਇੰਟਸ ਤੁਹਾਨੂੰ ਦੱਸਣਾ ਚਾਹਾਂਗੀ। ਇਸ ਕਹਾਣੀ ਦੇ ਵਿੱਚ ਕਹਾਣੀਕਾਰ ਨੇ ਦੱਸਿਆ ਹੈ ਕਿ ਬਾਰੂ ਪਛੜੀਆਂ ਸ਼੍ਰੇਣੀਆਂ ਦੇ ਦਾ ਇੱਕ ਪਛੜੀ ਸ਼੍ਰੇਣੀ ਦਾ ਇੱਕ ਨੌਜਵਾਨ ਮੁੰਡਾ ਹੈ, ਜਿਹੜਾ ਕਿ ਇੱਕ ਮਾਮੂਲੀ ਜਿਹੀ ਨੌਕਰੀ ਕਰਦਾ ਹੈ, ਉਹ ਹੈ ਬਾਗ ਦੀ ਰਾਖੀ ਕਰਨੀ, ਤੇ ਲਾਲੂ ਸ਼ਾਹ ਉਸ ਬਾਗ ਦਾ ਮਾਲਕ ਹੈ। ਤੇ ਇੱਕ ਦਿਨ ਜਦੋਂ ਲਾਲੂ ਸ਼ਾਹ ਦੇ ਸਾਹਮਣੇ ਲਾਲੂ ਸ਼ਾਹ ਬਾਰੂ ਨੂੰ ਬਹੁਤ ਜ਼ਿਆਦਾ ਡਾਂਟਦਾ ਹੈ, ਕਿਉਂਕਿ ਬਾਰੂ ਜਿਹੜਾ ਹੈ ਉਹ ਬਾਗ ਦੀਆਂ ਲੁਗਾਠਾਂ ਖਾ ਕੇ ਉਸ ਨੂੰ ਬਿਮਾਰ ਹੋ ਜਾਂਦਾ ਤੇ ਲਾਲੂ ਸ਼ਾਹ ਉਸ ਨੂੰ ਡਾਂਟਦਾ ਹੈ ਕਿ ਬੁਖਾਰ ਉਸ ਨੂੰ ਕਿਉਂ ਚੜਿਆ ਹੈ। ਤਾਂ ਇਹ ਇੱਕ ਡਾਇਲਾਗ ਆਪਣੇ ਆਪ ਦੇ ਵਿੱਚ ਬੜਾ ਮਹੱਤਵਪੂਰਨ ਹੈ ਕਿ ਗਰੀਬ ਜਾਂ ਮਜ਼ਦੂਰ ਵਿਅਕਤੀ ਨੂੰ ਬਿਮਾਰ ਹੋਣ ਦਾ ਵੀ ਹੱਕ ਨਹੀਂ ਹੈਗਾ, ਜਾਂ ਉਸ ਨੂੰ ਬਿਮਾਰ ਹੋ ਜਾਣ ਤੇ ਉਸ ਨਾਲ ਕਿੰਨਾ ਬੁਰਾ ਵਿਵਹਾਰ ਕੀਤਾ ਜਾਂਦਾ ਹੈ, ਉਸ ਕਹਾਣੀ 'ਚ ਪਤਾ ਲੱਗਦਾ ਹੈ। ਇਸ ਕਹਾਣੀ ਵਿੱਚ ਬਾਰੂ ਹੇਠਲੇ ਵਰਗ ਦਾ ਗਰੀਬ ਪਾਤਰ ਹੈ, ਜੋ ਸਦੀਆਂ ਤੋਂ ਗਰੀਬੀ ਅਤੇ ਅਪਮਾਨ ਭਰੇ ਹਾਲਾਤ 'ਚ ਲੰਘ ਰਹੇ ਹਨ। ਦੇਸ਼ ਦੀ ਆਜ਼ਾਦੀ ਦੇ ਇੰਨੇ ਸਾਲ ਬਾਅਦ ਵੀ ਇਸ ਵਰਗ ਦੀ ਕਿਸੇ ਨੇ ਕੋਈ ਸਾਰ ਨਹੀਂ ਲਈ। ਇਸ ਵਰਗ ਦਾ ਸ਼ੋਸ਼ਣ ਅਤੇ ਦੁਰਗਤੀ ਹਮੇਸ਼ਾ ਹੁੰਦੀ ਰਹੀ ਹੈ। ਲਾਲੂ ਸ਼ਾਹ ਉੱਚ ਵਰਗ ਦਾ ਪ੍ਰਤੀਕ ਹੈ, ਜਿਹੜਾ ਵਰਗ ਆਪਣੀ ਤਾਕਤ ਅਤੇ ਦੌਲਤ ਦੀ ਦੁਰਵਰਤੋਂ ਕਰਕੇ ਹੇਠਲੇ ਵਰਗ ਦਾ ਸ਼ੋਸ਼ਣ ਕਰਦਾ ਹੈ। ਜੇ ਸੰਖੇਪ 'ਚ ਕਹਾਣੀ ਦੇਖੀਏ ਤੇ ਕਹਾਣੀ ਵਿੱਚ ਲਾਲੂ ਸ਼ਾਹ ਦੇ ਬਾਗ ਵਿੱਚ ਬਾਰੂ ਰਾਖਾ ਹੈ ਉਸਦਾ ਬਾਗ ਦਾ, ਪਰ ਇੱਕ ਦਿਨ ਬੁਖਾਰ ਚੜਨ ਕਰਕੇ ਉਹ ਬਾਗ ਦੀ ਚੰਗੀ ਤਰ੍ਹਾਂ ਰਾਖੀ ਨਹੀਂ ਕਰ ਸਕਿਆ, ਤਾਂ ਅਗਲੇ ਦਿਨ ਲਾਲੂ ਸ਼ਾਹ ਉਸਨੂੰ ਬਹੁਤ ਡਾਂਟਦਾ ਫਿਟਕਾਰਦਾ ਹੈ ਤੇ ਉਸਨੂੰ ਬੁਖਾਰ ਚੜੇ ਹੋਣ ਤੇ ਉਸਨੂੰ ਕਹਿੰਦਾ ਹੈ ਕਿ ਉਹ ਜੇ ਨਹੀਂ ਰਾਖੀ ਕਰ ਸਕਦਾ ਤੇ ਉਹ ਘਰ ਨੂੰ ਚਲਾ ਜਾਵੇ। ਬਾਰੂ ਆਪਣੀ ਅਣਖ ਜਾਂ ਸਵੈਮਾਨ ਦੀ ਰੱਖਿਆ ਕਰਦਾ ਹੋਇਆ ਉੱਥੋਂ ਤੁਰ ਪੈਂਦਾ ਹੈ ਤੇ ਘਰ ਪਹੁੰਚ ਜਾਂਦਾ ਹੈ। ਘਰ ਆ ਕੇ ਜਦੋਂ ਉਸਦੀ ਮਾਂ ਤੇ ਭਰਜਾਈ ਉਸਨੂੰ ਆ ਜਾਣ ਦਾ ਕਾਰਨ ਪੁੱਛਦੀਆਂ ਹਨ ਤਾਂ ਉਹ ਕਹਿੰਦਾ ਹੈ ਕਿ ਉਸਨੂੰ ਲਾਲੂ ਸ਼ਾਹ ਨੇ ਗਾਲਾਂ ਕੱਢੀਆਂ ਹਨ, ਇਸ ਕਰਕੇ ਉਹ ਘਰ ਆ ਗਿਆ ਹੈ। ਤਾਂ ਇਹ ਸੁਣ ਕੇ ਉਸਦੀ ਮਾਂ ਤੇ ਭਰਜਾਈ ਕਹਿੰਦੀਆਂ ਹਨ ਕਿ ਗਾਲਾਂ ਕੱਢ ਕੱਢ ਲਿਆ, ਤੇਰੀ ਕਿਹੜੀ ਲੱਤ ਟੁੱਟ ਗਈ ਸੀ, ਤੂੰ ਕਿਹੜੀ ਗੱਲੋਂ ਉਸਦੀਆਂ ਗਾਲਾਂ ਟੋਕੜੀਆਂ ਸਨ, ਤੂੰ ਕੱਢੀ ਜਾਣ ਦਿੰਦਾ। ਤੇ ਭਰਜਾਈ ਨੂੰ ਪਤਾ ਸੀ ਜਾਂ ਮਾਂ ਨੂੰ ਪਤਾ ਸੀ ਵੀ ਜੇ ਇਹ ਬਾਰੂ ਕੰਮ ਨਹੀਂ ਕਰੇਗਾ, ਸਤਾਰਾਂ ਰੁਪਏ ਮਹੀਨੇ ਤਨਖਾਹ ਨਹੀਂ ਲਿਆਏਗਾ, ਤਾਂ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ। ਤਾਂ ਇੱਥੇ ਫਿਰ ਬਾਰੂ ਨੂੰ ਜਦੋਂ ਬੁਖਾਰ ਉਤਰਦਾ ਹੈ ਤੇ ਉਹ ਫਿਰ ਸਵੇਰ ਵੇਲੇ ਮੁੜ ਕੇ ਆਪਣੇ ਕੰਮ ਤੇ ਚਲਾ ਜਾਂਦਾ ਹੈ, ਕਿਉਂਕਿ ਉਸ ਨੂੰ ਆਪਣੇ ਘਰ ਦੀ ਗਰੀਬੀ ਦਾ ਅਹਿਸਾਸ ਹੁੰਦਾ ਹੈ ਤੇ ਉਸ ਦੇ ਸਾਹਮਣੇ ਸਾਰਾ ਦ੍ਰਿਸ਼ ਘੁੰਮ ਜਾਂਦਾ ਹੈ ਕਿ ਉਹ ਉਸ ਦੇ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ। ਉਸ ਦਾ ਅਣਖ ਤੇ ਸਵੈਮਾਣ ਉਸ ਦੀ ਮਜਬੂਰੀ ਥੱਲੇ ਆ ਕੇ ਕੁਚਲੇ ਜਾਂਦੇ ਹਨ ਤੇ ਮੁੜ ਤੋਂ ਬਾਗ ਵਿੱਚ ਜਾ ਕੇ ਰਾਖੀ ਕਰਨ ਲੱਗਦਾ ਹੈ। ਤਾਂ ਲਾਲੂ ਸ਼ਾਹ ਉਸ ਨੂੰ ਵੇਖ ਕੇ ਬਹੁਤ ਖੁਸ਼ ਹੁੰਦਾ ਹੈ, ਕਿਉਂਕਿ ਉਸ ਨੂੰ ਲੱਗਦਾ ਹੈ ਕਿ ਇਹ ਅਜਿਹਾ ਗਰੀਬ ਵਰਗ ਅਜਿਹਾ ਹੈ, ਮਜ਼ਦੂਰ ਵਰਗ, ਕਿ ਇਸ ਨੂੰ ਆਪਣੀ ਮਜਬੂਰੀ ਜਿਹੜੀ ਹੈ ਉਹ ਵੇਖ ਕੇ ਵਾਪਸ ਆਉਣਾ ਹੀ ਪੈਂਦਾ ਹੈ। ਤੇ ਇਹ ਕਹਿ ਕੇ ਉਹ ਲਾਲੂ ਸ਼ਾਹ ਖੁਸ਼ ਹੋ ਗਿਆ, ਕਹਿੰਦਾ ਤੇਰੀ ਅਕਲ ਟਿਕਾਣੇ ਆ ਗਈ, ਤੇ ਫਿਰ ਗਾਲਾਂ ਕੱਢ ਕੇ ਕਿਹਾ ਕੱਲ੍ਹ ਹੀ ਹੋਸ਼ ਕਰ ਲੈਂਦਾ। ਬਾਰੂ ਨੇ ਉੱਤਰ ਦਿੱਤਾ ਕਿ ਉਸਦੀ ਭਾਬੀ ਕਹਿੰਦੀ ਸੀ ਗਾਲਾਂ ਨਾਲ ਕਿਹੜੀ ਲੱਤ ਟੁੱਟ ਜਾਂਦੀ ਹੈ। ਤੇ ਲਾਲੂ ਖੁਸ਼ੀ-ਖੁਸ਼ੀ ਵਾਪਸ ਆਪਣੇ ਘਰ ਚਲਾ ਗਿਆ ਤੇ ਬਾਰੂ ਨੂੰ ਬਾਗ ਵਿੱਚ ਛੱਡ ਗਿਆ। ਹੁਣ ਬਾਰੂ ਜਦੋਂ ਬਾਗ ਦੇ ਵਿੱਚ ਹੈ ਉਸ ਵੇਲੇ ਅ ਉਸਨੂੰ ਅ ਫਿਰ ਤੋਂ ਉਹਨੂੰ ਰੋਟੀ ਨਹੀਂ ਮਿਲਦੀ ਤੇ ਉਹ ਫਿਰ ਅੱਧਾ ਕੁ ਕਿੱਲੋ ਲੰਗਾਠਾ ਖਾ ਲੈਂਦਾ ਹੈ ਤੇ ਤਿੰਨ ਵਜੇ ਉਸ ਨੂੰ ਬੁਖਾਰ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ ਤੇ ਉਸ ਬੁਖਾਰ ਦੇ ਨਾਲ ਉਸਨੂੰ ਬਹੁਤ ਜ਼ਿਆਦਾ ਅ ਬਹੁਤ ਜ਼ਿਆਦਾ ਕਮਜ਼ੋਰੀ ਆ ਜਾਂਦੀ ਹੈ ਤੇ ਉਹ ਸ਼ਾਮ ਤੱਕ ਉਸਦੀ ਬੁਖਾਰ ਨਾਲ ਸਿਰ ਨੂੰ ਬੁਖਾਰ ਚੜ੍ਹ ਜਾਂਦਾ ਹੈ ਤੇ ਬਹੁਤ ਸਾਰੀਆਂ ਉਹਦੀਆਂ ਜਿਹੜੀ ਸਰੀਰ ਦੀ ਇੱਕ ਹਾਲਤ ਆ, ਬਹੁਤ ਸਾਰੀ ਖਰਾਬ ਉਹਦੀ ਹਾਲਤ ਖਰਾਬ ਹੋ ਜਾਂਦੀ ਹੈ ਤੇ ਲੇਟ ਜਾਂਦਾ ਹੈ, ਬੇਸੁਰਤ ਰਹਿੰਦਾ ਹੈ ਤੇ ਬੇਹੋਸ਼ ਪਿਆ ਰਹਿੰਦਾ ਸਾਰੀ ਰਾਤ। ਤੇ ਸਾਰੀ ਰਾਤ ਬਾਗ ਜਿਹੜਾ ਹੈ ਚਮਗਿੱਦੜ ਉਸ ਬਾਗ ਨੂੰ ਖਾ ਜਾਂਦੇ ਹਨ, ਉਸ ਦੇ ਲੰਗਾਠਾਂ ਨੂੰ, ਤੇ ਬੁਖਾਰ ਬਾਰੂ ਦੇ ਸਿਰ ਨੂੰ ਚੜ੍ਹ ਜਾਂਦਾ ਹੈ ਤੇ ਉਹ ਅਹ ਸੁੱਤਾ ਪਿਆ ਹੀ ਗੁਲੇਲਾਂ ਚਲਾਈ ਜਾਂਦਾ ਹੈ, ਪਰ ਉਸ ਦਾ ਨਿਸ਼ਾਨਾ ਨਹੀਂ ਚੱਲਦਾ ਤੇ ਚਮਗਿੱਦੜ ਬਾਗ ਨੂੰ ਖਾ ਜਾਂਦੇ ਹਨ। ਇਸ ਪ੍ਰਕਾਰ ਕਹਾਣੀ ਦੇ ਅੰਤ ਵਿੱਚ ਬਾਰੂ ਜਿਹੜਾ ਹੈ ਮਰ ਜਾਂਦਾ ਹੈ। ਤੇ ਕਹਾਣੀਕਾਰ ਦੱਸਦਾ ਹੈ ਕਿ ਕਹਾਣੀ ਦੇ ਵਿੱਚ ਇੱਕ ਗਰੀਬ ਮਜ਼ਦੂਰ ਮੁੰਡੇ ਦੀ ਸਥਿਤੀ ਦੱਸੀ ਹੈ ਕਿ ਬਾਰੂ ਦਾ ਪਰਿਵਾਰ ਪਾਕਿਸਤਾਨ ਵਿੱਚ ਦੇਸ਼ ਵੰਡ ਤੋਂ ਪਹਿਲਾਂ ਵਧੀਆ ਹਾਲਤ ਵਿੱਚ ਸੀ, ਪਰ ਦੇਸ਼ ਵੰਡ ਤੋਂ ਬਾਅਦ ਉਹਨਾਂ ਨੂੰ ਗਰੀਬੀ ਦੇ ਦੁੱਖ ਵੇਖਣੇ ਪਏ। ਬਾਰੂ ਦੀ ਮਾਂ ਤੇ ਭਰਜਾਈ ਉਸ ਨੂੰ ਲਾਲੂ ਸ਼ਾਹ ਦੁਆਰਾ ਕੱਢੀਆਂ ਗਾਲਾਂ ਤੇ ਬੇਇੱਜ਼ਤੀ ਭਰਾ ਭੁਲਾ ਕੇ ਬਾਗ ਦੀ ਰਾਖੀ ਕਰਨ ਲਈ ਕਹਿੰਦੀਆਂ ਹਨ। ਤੇ ਇਸ ਪਰ ਇਸ ਤੋਂ ਉਸ ਤੇ ਬਾਰੂ ਦੀ ਮੌਤ ਤੋਂ ਬਾਅਦ ਗਰੀ ਲੇਖਕ ਇਹ ਦੱਸਣਾ ਚਾਹ ਰਿਹਾ ਹੈ ਗਰੀਬ ਵਰਗ ਪ੍ਰਤੀ ਅਮੀਰ ਵਰਗ ਦਾ ਕਿੰਨਾ ਜ਼ਾਲਮਾਨਾ ਬੇਤਰਸ ਵਿਹਾਰ ਹੈ। ਇਹ ਇਸ ਯਥਾਰਥ ਨੂੰ ਕਹਾਣੀ ਪੇਸ਼ ਕਰਦੀ ਨਜ਼ਰ ਆਉਂਦੀ ਹੈ। ਇਸ ਕਹਾਣੀ ਵਿੱਚ ਕਲਰਕਾਂ ਦਾ ਟੋਲਾ ਮੱਧ ਵਰਗ ਦਾ ਪ੍ਰਤੀਕ ਹੈ, ਜੋ ਹੇਠਲੇ ਵਰਗ ਨਾਲ ਵਿਖਾਵੇ ਦੀ ਹਮਦਰਦੀ ਰੱਖਦਾ ਹੈ ਤੇ ਉਸ ਨੂੰ ਉਹਦੀ ਸਿੱਧੇ ਤੌਰ ਤੇ ਮਦਦ ਨਹੀਂ ਕਰਦਾ, ਪਰ ਉਸ ਨੂੰ ਮਜ਼ਾਕ ਕਰਦਾ ਹੈ। ਤੇ ਕਹਾਣੀ ਵਿੱਚ ਕਲਰਕਾਂ ਦਾ ਟੋਲਾ ਦੇ ਵਿੱਚ ਇੱਕ ਕਲਰਕ ਅਜਿਹਾ ਵੀ ਹੈ ਜਿਹੜਾ ਆਪਣੇ ਬੌਸ ਤੋਂ ਦੇ ਦੇ ਕੁਝ ਕਹਿਣ ਤੇ ਨੌਕਰੀ ਛੱਡ ਗਿਆ ਸੀ, ਪਰ ਮੁੜ ਕੇ ਵਾਪਸ ਨੌਕਰੀ ਤੇ ਨਹੀਂ ਸੀ ਗਿਆ। ਤਾਂ ਲੇਖਕ ਨੇ ਇਹਦੇ ਵਿੱਚ ਇਹ ਵੀ ਅੰਦਾਜ਼ਾ ਦੱਸਿਆ ਹੈ ਜਾਂ ਹੀ ਇਹ ਵੀ ਇੱਕ ਵਿਸ਼ਾ ਦੱਸਿਆ ਹੈ ਕਿ ਜਿਹੜਾ ਮੱਧ ਵਰਗ ਹੈ, ਉਹ ਆਪਣੀ ਸਵੈਮਾਣ ਜਾਂ ਆਪਣੀ ਜਿਹੜੀ ਅਣਖ ਹੈ ਉਸ ਨੂੰ ਕਾਇਮ ਰੱਖਣ ਵਾਸਤੇ ਕਲਰਕਾਂ ਦੇ ਟੋਲੇ 'ਚੋਂ ਇੱਕ ਨੌਜਵਾਨ ਕਲਰਕ ਵਾਪਸ ਆਪਣੇ ਬੌਸ ਕੋਲ ਜਾ ਕੇ ਮਾਫੀ ਨਹੀਂ ਮੰਗਦਾ, ਪਰ ਇੱਕ ਮਜ਼ਦੂਰ ਨੂੰ ਆਪਣੇ ਆਪਣੇ ਮਾਲਕ ਕੋਲ ਆ ਕੇ ਮਾਫੀ ਮੰਗਣੀ ਪੈਂਦੀ ਹੈ, ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਗਰੀਬ ਵਰਗ ਦੀਆਂ ਸਮੱਸਿਆਵਾਂ ਉੱਚ ਵਰਗ ਤੇ ਮੱਧ ਵਰਗ ਨਾਲੋਂ ਜ਼ਿਆਦਾ ਤਲਖ ਹਨ, ਜ਼ਿਆਦਾ ਮੁਸ਼ਕਲ ਭਰਪੂਰ ਜ਼ਿੰਦਗੀ ਉਹ ਜਿਉਂਦੇ ਹਨ। ਇਸ ਤੋਂ ਇਹ ਅਹਿਸਾਸ ਹੁੰਦਾ ਹੈ। ਕਹਾਣੀਕਾਰ ਨੇ ਇਸ ਕਹਾ ਇਸ ਕਹਾਣੀ ਵਿੱਚ ਪਛੜੇ ਤੇ ਗਰੀਬ ਵਰਗ ਦੀ ਬੇਇਨਸਾਫੀ, ਬੇਇੱਜ਼ਤੀ, ਅਣਖਹੀਣਤਾ ਨਾਲ ਜੀਵਨ ਜਿਉਣ ਦੀ ਗੱਲ ਵੀ ਕੀਤੀ ਹੈ। ਅਮੀਰੀ ਦੀ ਤਾਕਤ ਵਿੱਚ ਅਮੀਰ ਵਰਗ ਦੇ ਲੋਕ ਬਾਰੂ ਵਰਗੇ ਗਰੀਬ ਲਾਚਾਰ ਲੋਕਾਂ ਦੀ ਬਿਮਾਰੀ ਦੀ ਹਾਲਤ ਨੂੰ ਨਹੀਂ ਸਮਝਦੇ, ਉਹਨਾਂ ਤੋਂ ਬਿਮਾਰੀ ਦੀ ਹਾਲਤ ਵਿੱਚ ਵੀ ਕੰਮ ਲੈਂਦੇ ਹਨ। ਸਿੱਟੇ ਵਜੋਂ ਬਾਰੂ ਵਰਗੇ ਨੌਜਵਾਨ ਕਈ ਵਾਰ ਪਿਆਸ, ਭੁੱਖ ਤੇ ਬੁਖਾਰ ਨਾਲ, ਬਿਮਾਰੀ ਨਾਲ ਮਰ ਜਾਂਦੇ ਹਨ ਜਾਂ ਬਾਗ ਦੀ ਰਾਖੀ ਕਰਦਾ ਜਿਵੇਂ ਉਹ ਮਰ ਜਾਂਦਾ ਹੈ। ਕਹਾਣੀਕਾਰ ਨੇ ਇਸ ਕਹਾਣੀ ਵਿੱਚ ਜਾਤ ਪਾਤ ਦੀ ਵੰਡ ਦਾ ਜ਼ਿਕਰ ਕੀਤਾ ਹੈ, ਜਿਵੇਂ ਕਿ ਆਰੀਆ ਸਭਿਅਤਾ ਵਿੱਚ ਹੋਈ ਜਾਤੀ ਵੰਡ ਨੇ ਭਾਰਤ ਵਿੱਚ ਅਨੇਕਾਂ ਜਾਤਾਂ ਤੇ ਜਮਾਤਾਂ ਵਿੱਚ ਲੋਕਾਂ ਨੂੰ ਵੰਡ ਦਿੱਤਾ ਸੀ। ਇਸ ਦਾ ਵੀ ਜ਼ਿਕਰ ਇਸ ਕਹਾਣੀ ਵਿੱਚ ਮਿਲਦਾ ਹੈ। ਤੇ ਲਾਸਟ ਵਿੱਚ ਜੋ ਕਹਾਣੀਕਾਰ ਕਹਿੰਦਾ, ਬਾਰੂ ਦੀ ਭਰਜਾਈ ਸਵੇਰ ਵੇਲਾ ਲੈ ਕੇ ਸਵੇਰ ਵੇਲੇ ਦੀ ਰੋਟੀ ਲੈ ਕੇ ਆ ਰਹੀ ਸੀ। ਬਾਗ ਉੱਜੜ ਚੁੱਕਾ ਸੀ, ਡਾਕੂ ਦਾ ਕਿਸੇ ਨੂੰ ਪਤਾ ਨਹੀਂ ਸੀ, ਉਹ ਘਰ ਸੁੱਤਾ ਪਿਆ ਸੀ। ਹੁਣ ਡਾਕੂ ਇੱਥੇ ਲਾਲੂ ਸ਼ਾਹ ਨੂੰ ਕਿਹਾ ਗਿਆ ਹੈ, ਜਿਸ ਨੇ ਗਰੀਬ ਬਾਰੂ ਦੀ ਜ਼ਿੰਦਗੀ ਦੇ ਵਿੱਚ ਡਾਕਾ ਮਾਰਿਆ ਸੀ ਤੇ ਉਸ ਦੀ ਮਜਬੂਰੀ ਨੂੰ ਸਮਝੇ ਬਗੈਰ ਉਸ ਤੇ ਉਸ ਨੂੰ ਕੰਮ ਕਰਨ ਲਈ ਮਜਬੂਰ ਕੀਤਾ ਸੀ ਤੇ ਉਸ ਨੂੰ ਦਵਾਈ ਦਾਰੂ ਨਹੀਂ ਸੀ ਉਸ ਦਾ ਕੋਈ ਕੀਤਾ, ਕੇਵਲ ਉਸ ਨੂੰ ਡਾਂਟਿਆ ਹੀ ਸੀ ਤੇ ਉਸ ਨੂੰ ਬੁਰਾ ਵਿਵਹਾਰ ਕੀਤਾ ਸੀ। ਇਸ ਪ੍ਰਕਾਰ ਕਹਾਣੀ ਵਿੱਚ ਲੇਖਕ ਦੱਸਦਾ ਹੈ ਕਿ ਕੋਈ ਵੀ ਰਾਜ ਪ੍ਰਬੰਧ, ਆਰਥਿਕ ਪ੍ਰਬੰਧ ਜਾਂ ਸਮਾਜਿਕ ਪੱਧਰ ਸਮਾਜਿਕ ਪ੍ਰਬੰਧ ਜਿਹੜਾ ਹੈ, ਉਹ ਗਰੀਬ ਲੋਕਾਂ ਦੀ ਸ਼ੋਸ਼ਣ ਅਤੇ ਦੁਰਗਤੀ ਨੂੰ ਨਹੀਂ ਰੋਕ ਸਕਿਆ। ਜਿਸ ਤਰ੍ਹਾਂ ਇਸ ਕਹਾਣੀ ਦੇ ਵਿੱਚ ਬਿਲਕੁਲ ਵੀ ਬਾਰੂ ਨੂੰ ਕਿਸੇ ਤਰ੍ਹਾਂ ਦਾ ਕੋਈ ਆਸਰਾ ਨਹੀਂ ਮਿਲਿਆ ਤੇ ਲੇਖਕ ਨੇ ਤਿੰਨ ਵਰਗਾਂ ਦੀ ਇਸ ਕਹਾਣੀ ਵਿੱਚ ਪੇਸ਼ਕਾਰੀ ਕੀਤੀ ਹੈ, ਜਿਸ ਦੇ ਵਿੱਚ ਅਮੀਰ ਵਰਗ ਦਾ ਪ੍ਰਤੀਕ ਲਾਲੂ ਸ਼ਾਹ, ਗਰੀਬ ਵਰਗ ਦਾ ਪ੍ਰਤੀਕ ਬਾਰੂ ਤੇ ਮੱਧ ਵਰਗ ਦਾ ਪ੍ਰਤੀਕ ਪ੍ਰਤੀਕ ਕਲਰਕਾਂ ਦਾ ਟੋਲਾ ਹੈ, ਜਿਹੜੇ ਕਿ ਅਖੌਤੀ ਹਮਦਰਦੀ ਕਰਦੇ ਹਨ ਗਰੀਬ ਵਿਅਕਤੀ ਨਾਲ, ਪਰ ਉਸਦਾ ਉਸਦੀ ਗਰੀਬੀ ਨੂੰ ਦੂਰ ਕਰਨ ਲਈ ਜਾਂ ਉਸਦੀ ਬਿਮਾਰ ਹਾਲਤ ਨੂੰ ਦੂਰ ਕਰਨ ਵਾਸਤੇ ਮਦਦ ਨਹੀਂ ਕਰਦੇ। ਉਸ ਨੂੰ ਇੰਨਾ ਜ਼ਰੂਰ ਕਲਰਕ ਕਹਿੰਦੇ ਆ ਕਿ ਤੂੰ ਬਿਮਾਰ ਆ, ਤੇਰਾ ਤੂੰ ਜਾ ਕੇ ਦਵਾਈ ਲੈ, ਪਰ ਉਹ ਇਹ ਨਹੀਂ ਸਮਝਦੇ ਕਿ ਉਸ ਕੋਲ ਤਾਂ ਦਵਾਈ ਲੈਣ ਲਈ ਪੈਸੇ ਨਹੀਂ ਹੈ, ਜੇ ਚਾਹੁੰਦੇ ਤੇ ਉਸ ਦੀ ਮਦਦ ਕਰ ਸਕਦੇ ਸੀ। ਇਸ ਪ੍ਰਕਾਰ ਇਹ ਕਹਾਣੀ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਲਿਖੀ ਗਈ, ਬਹੁਤ ਵਧੀਆ ਕਹਾਣੀ ਹੈ ਜੋ ਬਾਰੂ ਨਾਲ ਸਾਡੀ ਹਮਦਰਦੀ ਜਿਹੜੀ ਹੈ ਉਸ ਨੂੰ ਪੇਸ਼ ਕਰਦੀ ਹੈ, ਜਾਂ ਅਸੀਂ ਬਾਰੂ ਨਾਲ ਹਮਦਰਦੀ ਕਰਨ ਲਈ ਮਜਬੂਰ ਹੋ ਜਾਂਦੇ ਹਾਂ ਇਸ ਕਹਾਣੀ ਦੇ ਵਿੱਚ।